ਦੋਸਤੋ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ ਡਾਕਟਰ ਬਲਜਿੰਦਰ ਸਿੰਘ ਵੜਿੰਗ ਪਹੁੰਚ ਗਏ ਆ। ਗਾਂ ਬਹਿ ਗਈ ਸੀ ਆਪਣੀ ਇੱਕ, ਇੱਕ ਪਹਿਲਾਂ ਬਹਿ ਗਈ ਸੀ, ਉਹ ਤਾਂ ਕਰਤੀ ਹੈ ਰਿਕਵਰ, ਉਹਦੀ ਵੀ ਹੋ ਸਕਦਾ ਤੁਹਾਨੂੰ ਵਿੱਚ ਸ਼ਾਟ ਲਾ ਦਈਏ। ਤੇ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਕੀ ਹਾਲ ਹੈ ਡਾਕਟਰ ਸਾਹਿਬ?
ਵਧੀਆ ਅੰਕਲ ਜੀ, ਤੁਸੀਂ ਦੱਸੋ?
ਡਾਕਟਰ ਸਾਹਿਬ ਕੀ ਕੰਡੀਸ਼ਨ ਲੱਗਦੀ ਹੈ ਗਾਂ ਦੀ?
ਇਹ ਨਾਰਮਲ ਹੋ ਚੁੱਕੀ ਜੀ, ਇਹਦਾ ਪੋਟਾਸ਼ੀਅਮ ਲੈਵਲ ਡਾਊਨ ਵੱਜਿਆ ਜੀ।
ਅੱਛਾ।
ਹਾਂਜੀ, ਜਿਵੇਂ ਮੰਨ ਲਓ ਮਿਲਕ ਫੀਵਰ ਦਾ ਕੇਸ ਹੁੰਦਾ, ਇਹ ਸੇਮ ਹੀ ਹੁੰਦਾ ਜੀ। ਇਹਦੇ ਵਿੱਚ ਬਸ ਇੰਨਾ ਹੁੰਦਾ ਥੋੜਾ ਪਸ਼ੂ ਵੱਧ ਧੌਣ ਮੋੜ ਕੇ ਟੋਆ ਜਿਹਾ ਪਾ ਜਾਂਦਾ ਧੌਣ ਚ ਤੇ ਮਗਰਲੇ ਖੁਰ ਮੋੜ ਲੈਂਦਾ ਜੀ।
ਹਾਂਜੀ। ਅੱਛਾ ਜੀ।
ਤੇ ਬਾਕੀ ਹੁਣ ਕਰਮ ਵਾਲੀ ਦਾ ਕਰਦੇ ਆ ਟ੍ਰੀਟਮੈਂਟ ਜੀ, ਤੇ ਹੋ ਜੂਗੀ ਜੀ ਕੋਈ ਸ਼ਾਮ ਤੱਕ ਹੀ ਨਾਰਮਲ ਹੋ ਜੂਗੀ, 2-4 ਘੰਟੇ ਤੱਕ ਹੀ ਜੀ।
ਹਾਂਜੀ। ਬਸ ਆ ਡਾਕਟਰ ਸਾਹਿਬ ਨੇ ਜਿੰਨਾ ਚਿਰ ਗਾਂ ਠਾਉਂਦੇ ਨਹੀਂ ਡਾਕਟਰ ਸਾਹਿਬ, ਓਨਾ ਚਿਰ ਡਾਕਟਰ ਸਾਹਿਬ ਨੂੰ ਘਰੋਂ ਨਹੀਂ ਜਾਣ ਦੇਣਾ, ਭਲਾ ਸੰਗਲ ਲਾਉਣਾ ਪੈ ਜੇ ਸਾਨੂੰ।
ਹਾਂਜੀ
ਤੇ ਡਾਕਟਰ ਸਾਹਿਬ ਵੈਸੇ ਸਾਡੇ ਬੇਟੇ ਹੀ ਹੈ ਸਰਪੰਚ ਸਾਹਿਬ ਵੀ, ਬੜਾ ਮਾਣ ਸਤਿਕਾਰ ਕਰਦੇ ਆ ਆਪਣਾ।
ਹਾਂ, ਕੋਈ ਨਹੀਂ, ਰੱਖ ਦਿਓ ਮੈਡੀਸਨ ਇੱਥੇ ਰੱਖ ਦਿਓ।
ਆਹ ਗਾਂ ਦੀ ਕੰਡੀਸ਼ਨ ਦੇਖ ਲਓ ਦੋਸਤੋ, ਤੇ ਜਦੋਂ ਗਾਂ ਖੜੀ ਹੋ ਗਈ ਉਦੋਂ ਤੁਹਾਨੂੰ ਨਾਲ ਜੋੜ ਦਿਆਂਗੇ ਕਲਿੱਪ ਤੁਹਾਡੇ ਸਾਹਮਣੇ। ਹੁਣ ਡਾਕਟਰ ਸਾਹਿਬ ਨੇ ਦੇਖੋ ਕਰਤੀ ਹੈ ਤਿਆਰੀ ਬੋਤਲਾਂ ਬਤਲਾਂ ਲਾਉਣ ਦੀ, ਤੇ ਜਦੋਂ ਗਾਂ ਖੜੀ ਹੋ ਗਈ ਉਦੋਂ ਤੁਹਾਨੂੰ ਨਾਲ ਕਲਿੱਪ ਜੋੜ ਦਿਆਂਗੇ ਤੇ ਬਾਕੀ ਸਾਰੀ ਵੀਡੀਓ ਦੇ।
ਹੂੰ ਹੋ ਖੜੀ
ਦੋਸਤੋ ਹੁਣ ਗਾਂ ਲੱਗੇ ਠਾਉਣ, ਹਜੇ ਟਾਈਮ ਤਾਂ ਬਹੁਤ ਥੋੜਾ ਹੋਇਆ, 20 ਕੁ ਮਿੰਟ ਹੀ ਹੋਏ ਆ ਆਏ ਨੂੰ ਡਾਕਟਰ ਸਾਹਿਬ ਨੂੰ, ਤੇ ਬੋਤਲਾਂ ਲਾਤੀਆਂ ਵੇਹਨੇ ਆ।
ਅੱਗੋਂ ਤੇ ਲਿਆ ਫੜ ਕੇ
ਆਹ ਚੱਕੋ ਜੀ, ਆਹ ਲਓ ਜੀ ਦੋਸਤੋ, ਸਿਰਫ ਓਨਲੀ ਸਿਰਫ ਮਤਲਬ 25-26 ਮਿੰਟਾਂ ਦੇ ਵਿੱਚ ਗਾਂ ਠਾਤੀ ਹੈ ਡਾਕਟਰ ਸਾਹਿਬ ਨੇ।
ਆ ਚੱਲ ਚੱਲ ਬਾਹਰ ਬਾਹਰ ਲੈ।
ਇਹਨੂੰ ਕਹਿੰਦੇ ਆ ਡਾਕਟਰ ਬਲਜਿੰਦਰ ਵੜਿੰਗ। ਡਾਕਟਰ ਸਾਹਿਬ ਆ ਜਾਓ ਸਾਹਮਣੇ। ਡਾਕਟਰ ਸਾਹਿਬ ਤੁਸੀਂ ਆਏ ਸੀਗੇ 2 ਵਜੇ ਤੇ ਹੁਣ ਵੱਜੇ ਆ 2:32 ਮਿੰਟ, ਤੇ ਕੀ ਕਹਿਣਾ ਤੁਹਾਡਾ?
ਹਾਂਜੀ, ਤੁਹਾਡੇ ਸਾਹਮਣੇ ਹੈ ਜੀ।
ਮੇਰੇ ਤਾਂ ਸਾਹਮਣੇ ਹੈ ਦੋਸਤੋ। ਡਾਕਟਰ ਸਾਹਿਬ ਆਇਓ, ਦੱਸੋ ਮਤਲਬ ਵੀ ਕੀ ਕਮੀ ਸੀ, ਕੀ ਕਾਰਨ ਸੀ?
ਹਾਂਜੀ ਅੰਕਲ, ਇਹਦੇ ਵਿੱਚ ਹੀ ਪੋਟਾਸ਼ੀਅਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ ਕਿੰਨੇ ਵਜੇ ਆਏ ਸੀ ਸਹੀ ਦੱਸੋ? 2 ਵੱਜ ਕੇ, ਮੇਰੇ ਕੋਲ ਟਾਈਮ ਨੋਟ ਆ, 2:02 ਮਿੰਟ ਤੇ ਆਏ ਸੀ ਤੇ 2:32 ਮਿੰਟ ਤੇ ਗਾਂ ਉੱਠ ਕੇ ਤੁਰ ਪਈ, ਬਾਹਰ ਆ ਗਈ ਆਪਦੀ ਆਪ।
ਤੁਹਾਡੇ ਕੋਲ ਟਾਈਮ ਨੋਟ ਹੋਊਗਾ। ਹਾਂਜੀ ਅੰਕਲ, ਹਾਂਜੀ ਅੰਕਲ ਜੀ, ਹਾਂਜੀ।
ਅੰਦਰ ਪਈ ਸੀ ਤੇ ਅੰਦਰ ਪਈ ਦੀ ਵੀਡੀਓ ਬਣਾਈ ਸੀ, ਤੇ ਹੁਣ ਤਾਂ ਤੁਹਾਨੂੰ ਸਾਰਿਆਂ ਨੂੰ ਦੀਦਾ। ਡਾਕਟਰ ਸਾਹਿਬ ਅਸੀਂ ਤੁਹਾਡੇ ਸਦਾ ਹੀ ਰਿਣੀ ਰਵਾਂਗੇ, ਪਰਮਾਤਮਾ ਤੁਹਾਨੂੰ ਇਸ ਤਰੀਕੇ।
ਨਹੀਂ ਅੰਕਲ ਜੀ, ਇਹ ਆਪਣਾ ਇੱਕ ਫਰਜ਼ ਹੈ, ਉਹ ਵਾਹਿਗੁਰੂ ਹੈ ਸਾਰਾ ਕੁਝ ਕਰਨ ਵਾਲਾ, ਆਪਾਂ ਕੁਝ ਵੀ ਨਹੀਂ ਕਰ ਸਕਦੇ ਹੁੰਦੇ ਇਹਦੇ ਵਿੱਚ, ਆਪਾਂ ਤਾਂ ਇੱਕ ਟ੍ਰੀਟਮੈਂਟ ਕਰ ਸਕਦੇ ਹਾਂ ਨਾ ਜੀ।
ਹਾਂਜੀ ਹਾਂਜੀ।
ਇਹਨੂੰ ਮਿਲਕ ਫੀਵਰ, ਪੋਟਾਸ਼ੀਅਮ ਦੀ ਡੈਫੀਸ਼ੀਐਂਸੀ ਤੇ ਮੈਗਨੀਸ਼ੀਅਮ ਦੀ ਡੈਫੀਸ਼ੀਐਂਸੀ ਹੋਈ ਸੀ।
ਅੱਛਾ ਜੀ।
ਹਾਂਜੀ, ਇਹਦਾ ਜੋ ਆਪਾਂ ਟ੍ਰੀਟਮੈਂਟ ਕੀਤਾ ਜੀ ਉਹ ਵੀਡੀਓ ਦੇ ਵਿੱਚ ਹੀ ਦੱਸ ਦਿੰਦੇ ਆ ਵੀ ਇੱਕ ਇਹਦੇ ਮਾਈਫੈਕਸ ਲਾਈ ਹੈ ਜੀ, ਇੱਕ ਕੈਰਬਰੋਲ ਲਾਈ ਹੈ ਜੀ।
ਹਾਂਜੀ, ਇੱਕ ਮਿੰਟ ਆ ਦੋਸਤੋ ਸੁਣ ਲਓ ਧਿਆਨ ਨਾਲ ਕਿਹੜੀ ਕਿਹੜੀ ਦਵਾਈ ਲਾਈ ਹੈ, ਕਿਉਂਕਿ ਕਿਸੇ ਦੂਰ ਵਾਲੇ ਬੰਦੇ ਕੋਲੇ ਨਹੀਂ ਪਹੁੰਚਿਆ ਜਾਂਦਾ।
ਅੱਗੇ ਹੋਰ ਕਿਸੇ ਦਾ ਵੀ ਵੈਸੇ ਤਾਂ ਅੰਕਲ ਜੀ ਕਾਰਨ ਕਈ ਹੁੰਦੇ ਆ, ਪਸ਼ੂ ਬੈਠਣ ਦੇ ਜ਼ਰੂਰੀ ਨਹੀਂ ਹੁੰਦਾ ਵੀ ਇਕੱਲਾ ਮਿਲਕ ਫੀਵਰ ਹੈ।
ਦੱਸੋ ਡਾਕਟਰ ਸਾਹਿਬ ਦੁਬਾਰਾ। ਹਾਂਜੀ ਹਾਂਜੀ
ਕੈਟੋਸਿਸ ਦੇ ਵਿੱਚ ਬਹਿ ਜਾਂਦਾ ਜੀ, ਪੋਟਾਸ਼ੀਅਮ ਮੈਗਨੀਸ਼ੀਅਮ ਦੀ ਘਾਟ ਨਾਲ ਬਹਿ ਜਾਂਦਾ ਜੀ।
ਹਾਂਜੀ
ਕਈ ਵਾਰੀ ਲੇਵੇ ਦੇ ਉੱਪਰ ਪਾਣੀ ਵਾਲੀ ਮਸਟੈਰਸ ਬਣ ਜਾਂਦੀ ਹੈ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਕਿ ਪਾਣੀ ਹੈ, ਥਣ ਦੇ ਵਿੱਚੋਂ ਪਾਣੀ ਆਉਣ ਲੱਗ ਪੈਂਦਾ, ਸੱਜਰ ਪਸ਼ੂ ਦੇ ਭਲੂਣ ਜ਼ਿਆਦਾ ਹੁੰਦੀ ਹੈ, ਉਹਦੇ ਵਿੱਚ ਪਸ਼ੂ ਬਹਿ ਜਾਂਦਾ।
ਹਾਂਜੀ
ਬੈਠਣ ਦੇ ਬਹੁਤ ਕਾਰਨ ਹੁੰਦੇ ਆ ਗਾਵਾਂ ਦੇ, ਪਰ ਜਿਹੜਾ ਇਹਦਾ ਕਾਰਨ ਸੀ, ਇਹਦਾ ਕਾਰਨ ਸੀਗਾ ਇੱਕ ਤਾਂ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਸੀ, ਮੈਗਨੀਸ਼ੀਅਮ ਪੋਟਾਸ਼ੀਅਮ ਦੀ ਹੋ ਗਈ ਜੀ।
ਹਾਂਜੀ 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 ਹਾਂਜੀ।
ਉਹਦਾ ਟਰੀਟਮੈਂਟ ਕੀਤਾ ਜੀ ਤੇ ਚਲੋ ਕਰਮ ਵਾਲੀ ਨਾਰਮਲ ਹੋ ਗਈ ਹੈ। ਹਾਂਜੀ, ਤੇ ਇਹਦਾ ਟਰੀਟਮੈਂਟ ਇਹ ਕੀਤਾ ਜੀ, ਇਹਦੇ ਆਪਾਂ ਇੱਕ ਮਾਈਫੈਕਸ ਲਾਈ ਹੈ ਜੀ, ਇੱਕ ਕੈਰਬਰੋਲ ਲਾਈ ਹੈ ਜੀ, ਟੋਨੋਫਾਸਫੇਨ 20 ml ਦਿੱਤਾ ਜੀ, ਮਿਕੋਵੈਟ ਐਕਸਲ ਦਿੱਤਾ ਜੀ ਆਪਾਂ 20 ml ਜੀ, ਤੇ ਏਬਲ ਦਿੱਤਾ ਜੀ ਆਪਾਂ 15 ml ਜੀ, ਤੇ ਮੂੰਹ ਰਾਹੀਂ ਇਹਨੂੰ 250 ਗ੍ਰਾਮ ਵਾਈਐਸਟ ਦਿੱਤੀ ਸੀਗੀ ਜੀ।
ਚਲੋ ਦੱਸੋ ਕੀ ਕੀ ਟ੍ਰੀਟਮੈਂਟ ਕੀਤਾ ਡਾਕਟਰ ਸਾਹਿਬ? ਹਾਂਜੀ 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 ਹਾਂਜੀ। 15 ml ਵਾਈਜੈਸਟ, ਉਹ ਆਪਣਾ ਲੀਵਟੋਨਕ।
ਹਾਂਜੀ ਹਾਂਜੀ, ਜੋ ਅਲੈਂਕੋ ਕੰਪਨੀ ਦੀ ਆਉਂਦੀ ਹੈ ਜੀ।
ਹਾਂਜੀ
ਹਾਂਜੀ ਹਾਂਜੀ, ਇਹ ਦਿੱਤਾ ਸੀਗਾ। ਕੁਛ ਟਰੀਟਮੈਂਟ ਮੈਂ ਤੁਹਾਨੂੰ ਇੱਕ ਜਿਵੇਂ ਮੰਨ ਲਓ ਮੈਗਲੋਡੈਨ ਦਿੱਤਾ ਸੀ ਤੇ ਹਾਂਜੀ ਉਹਦੇ ਨਾਲ ਹੀ ਕਰਮ ਵਾਲੀ ਨਾਰਮਲ ਹੋ ਗਈ, ਕਿਉਂਕਿ ਇਹਨੂੰ ਇਹੀ ਪ੍ਰੋਬਲਮ ਸੀ ਤੇ ਸੋਲਵ ਹੋ ਗਈ ਹੈ।
ਹਾਂਜੀ। Thank you doctor ਸਾਹਿਬ.
ਤੇ ਇਹ ਮੈਂ ਇੱਕ ਗੱਲ ਹੋਰ ਵੀਡੀਓ 'ਚ ਕਹਿਣੀ ਚਾਹੁੰਦਾ ਜੀ, ਇਹ ਟਰੀਟਮੈਂਟ ਉੱਥੇ ਹੀ ਕਰਿਓ ਜਿੱਥੇ ਕੈਲਸ਼ੀਅਮ, ਮੈਗਨੀਸ਼ੀਅਮ ਜਾਂ ਪੋਟਾਸ਼ੀਅਮ ਦੀ ਕਮੀ ਹੈ।
ਹਾਂਜੀ
ਕਈ ਵਾਰੀ ਗਾਈਆਂ ਹੋਰ ਕਈ ਕਾਰਨਾਂ ਕਰਕੇ ਬਹਿੰਦੀਆਂ ਹੁੰਦੀਆਂ, ਉੱਥੇ ਕਈ ਵਾਰੀ ਇਹ ਟਰੀਟਮੈਂਟ ਕੀਤਾ ਹਾਨੀਕਾਰਕ ਵੀ ਹੈ।
ਜੀ ਜੀ
ਹਾਂ ਬਈ, ਆਪਦੇ ਨੇੜੇ ਦੇ ਡਾਕਟਰ ਦੀ ਸਲਾਹ ਨਾਲ ਕਰਨਾ ਹੈ।
ਹਾਂਜੀ
ਤੇ ਬਾਕੀ ਕੋਈ ਗੱਲ ਨਹੀਂ, ਜੇ ਕੋਈ ਲੋੜ ਪਵੇ ਤਾਂ ਫੋਨ ਤੇ ਤੁਸੀਂ ਪੁੱਛ ਵੀ ਲੈਣਾ। ਹਰੇਕ ਦਾ ਕਿਸੇ ਦਾ ਭਲਾ ਹੋਵੇ ਜੀ ਜਾਨਵਰ ਦਾ, ਹਨਾ, ਬੇਜ਼ਬਾਨ ਜਾਨਵਰ ਦਾ ਪੁੰਨ ਲੱਗਦਾ ਜੀ, ਬਾਕੀ ਸੱਚੇ ਪਾਤਸ਼ਾਹ ਕਰਾਉਣ ਵਾਲਾ ਚੰਗਾ ਮਾੜਾ।
ਹਾਂਜੀ। Thank you doctor ਸਾਹਿਬ. ਹਾਂਜੀ, Thank you doctor ਸਾਹਿਬ.
ਧੰਨਵਾਦ ਜੀ ਬਹੁਤ।
ਦੋਸਤੋ ਦੇਖੋ, ਗਾਂ ਮਤਲਬ 2:02 ਤੇ ਡਾਕਟਰ ਸਾਹਿਬ ਆਏ ਸੀ ਤੇ 2 ਮਿੰਟ ਵੱਜ ਕੇ 32 33 ਮਿੰਟ ਤੇ ਗਾਂ ਠਾਤੀ ਹੈ ਤੇ ਗਾਂ ਤੁਹਾਡੇ ਸਾਹਮਣੇ ਖੜੀ ਹੈ। ਤੇ ਦੋਸਤੋ ਐਡਾ ਕਰਿਸ਼ਮਾ, ਡਾਕਟਰ 10-10 15-15 ਹਜ਼ਾਰ ਰੁਪਇਆ ਲੈ ਜਾਂਦੇ ਆ, ਮੈਂ ਨਾਂ ਨਹੀਂ ਲੈਂਦਾ, ਤੇ ਗਾਵਾਂ ਵੀ ਮਰ ਜਾਂਦੀਆਂ। ਤੇ ਡਾਕਟਰ ਨੇ ਕਰਿਸ਼ਮਾ ਕੀਤਾ ਇਹਦੇ ਵਿੱਚ, ਮਤਲਬ ਆਪਾਂ ਕੋਈ ਡਾਕਟਰ ਦੀ ਐਡ ਨਹੀਂ ਕਰ ਰਹੇ। ਇਹ ਡਾਕਟਰ ਸਾਹਿਬ ਨੇ ਦੇਖੋ ਦਵਾਈ ਵੀ ਦੱਸਤੀ ਸਾਰੀ ਵਿੱਚ। ਤੇ ਇਹੋ ਜਿਹੀਆਂ ਮਤਲਬ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਿਸੇ ਦਾ ਭਲਾ ਹੋ ਜੇ। ਤੇ ਡਾਕਟਰ ਸਾਹਿਬ ਦਾ ਮੇਰੇ ਦੇਖਣ ਵਾਲੇ ਫੇਸਬੁੱਕ ਨੂੰ ਤੇ YouTube ਵਾਲੇ YouTube ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਵਾਲੇ ਫਾਲੋ ਕਰ ਲਿਓ। ਤੇ ਦੋਸਤੋ ਇਹੋ ਜਿਹੀ ਵੀਡੀਓ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਬੇਜ਼ੁਬਾਨ ਪਸ਼ੂ ਦੀ ਜਾਨ ਬਚ ਸਕੇ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।